ਆਪਾਂ ਅਸੀਂ ਵਹੀਕਲ ਹੈ, ਟੂ ਵੀਲਰ ਹੈ, ਚਾਹੇ ਗੱਡੀ ਆ, ਉਹਨੂੰ ਖੜ੍ਹੇ ਕਰਨਾ। ਜੇ ਸਾਡਾ ਸਟਾਪ ਲਾਈਨ ਦੇ ਨਾਲ ਵੀ ਟਾਇਰ ਟੱਚ ਹੋ ਗਿਆ, ਤਾਂ ਵੀ ਸਾਨੂੰ ਓਨੀ ਪੈਨਲਟੀ ਪੈਂਦੀ ਜਿੰਨਾ ਜੁਰਮਾਨਾ ਸਾਨੂੰ ਲੱਗਦਾ ਨਾ ਰੈੱਡ ਲਾਈਟ ਜੰਪ ਦਾ, ਓਨੀ ਪੈਨਲਟੀ ਪੈਂਦੀ ਹੈ। ਇਸ ਕਰਕੇ ਉਹ ਸਟਾਪ ਲਾਈਨ ਦੇ ਨਾਲ ਹੀ ਪਹਿਲਾਂ ਆਪਾਂ ਸਕੂਟਰ ਜਾਂ ਮੋਟਰਸਾਈਕਲ ਖੜ੍ਹਾ ਕਰਨਾ। ਤੇ ਜਦੋਂ ਵੀ ਯੈਲੋ ਹੁੰਦਾ ਵੇਟਿੰਗ ਪੀਰੀਅਡ, ਜਿਸ ਤਰ੍ਹਾਂ ਇਹ ਲਾਈਟ ਆ, ਇਹ ਰੈੱਡ ਤੋਂ ਪਹਿਲਾਂ ਵੀ ਜਗਦੀ ਆ ਤੇ ਗ੍ਰੀਨ ਤੋਂ ਪਹਿਲਾਂ ਵੀ ਜਗਦੀ ਆ। ਇਹਦਾ ਮਤਲਬ ਹੁੰਦਾ ਕਿ ਰੁਕਣਾ।
ਲਓ, ਮੈਂ ਤੁਹਾਨੂੰ, ਤਿੰਨੇ ਲਾਈਟਾਂ ਮੈਨੂੰ ਫੜਾਓ ਸਰ।
ਠੀਕ ਹੈ।
ਆਹ ਉਰੇ ਫੜਾ ਬੇਟਾ। ਹੁਣ ਆਹ ਵੇਖੋ ਸਰ, ਬੋਲਿਓ, ਆਹ ਰੈੱਡ ਲਾਈਟ ਹੋਈ ਹੈ ਨਾ, ਆਹ ਲਾਈਟ ਜਗਣ ਡਈ ਆ।
ਹਾਂ, ਠੀਕ ਹੈ। ਆਹ ਜਿਹੜੀ ਲਾਈਟ ਹੈ ਨਾ, ਇੱਧਰ ਨੂੰ ਕਰਕੇ ਦਿਖਾਓ, ਇੱਧਰ ਨੂੰ ਕਰਕੇ, ਹਨਾ, ਉਧਰੋਂ ਫੋਟੋ ਵੀ ਆਉਣੀ। ਅੱਛਾ, ਆਹ ਜਿਹੜੀ ਆ ਰੈੱਡ ਲਾਈਟ ਜਗਦੀ ਪਈ ਨਾ, ਇਹ ਜਦੋਂ ਰੈੱਡ ਲਾਈਟ ਜਗਦੀ ਪਈ ਆ ਤੇ ਉਧਰੋਂ ਗ੍ਰੀਨ ਲਾਈਟ ਜਿਹੜੀ ਆ ਉਹ ਚੱਲਦੀ ਪਈ ਆ, ਉਹ ਲਾਈਨ ਵਾਲੇ ਚੱਲਦੇ ਪਏ ਆ। ਤੇ ਜਦੋਂ ਗ੍ਰੀਨ ਲਾਈਟ ਵਾਲਾ ਰੁਕਣਾ ਵਾ, ਉਦੋਂ ਯੈਲੋ ਲਾਈਟ ਹੋਣੀ ਹੈ। ਜਦੋਂ ਰੈੱਡ ਲਾਈਟ ਵਾਲੇ ਚੱਲਣ ਲੱਗੇ, ਉਦੋਂ ਰੈੱਡ ਲਾਈਟ ਹੋਣੀ, ਆਪਣੇ ਆ ਯੈਲੋ ਲਾਈਟ ਹੋਣੀ। ਯੈਲੋ ਲਾਈਟ ਮਤਲਬ ਕਿ ਸਾਡਾ ਹੈਗਾ ਵੇਟਿੰਗ ਪੀਰੀਅਡ। ਵੇਟਿੰਗ ਪੀਰੀਅਡ ਕੀ ਵੀ ਸੁਚੇਤ ਹੋ ਜਾਓ, ਅਲਰਟ ਹੋ ਜਾਓ, ਠੀਕ ਹੈ, ਵੀ ਹੁਣ ਗ੍ਰੀਨ ਲਾਈਟ ਹੋਣ ਵਾਲੀ ਹੈ ਤੇ ਤੁਸੀਂ ਗ੍ਰੀਨ ਲਾਈਟ ਤੇ ਚੱਲਣਾ। ਹਮੇਸ਼ਾ ਵੱਡਾ ਐਕਸੀਡੈਂਟ ਕਦੋਂ ਹੁੰਦਾ? ਯੈਲੋ ਲਾਈਟ ਤੇ। ਜਿਹੜਾ ਰੈੱਡ ਲਾਈਟ ਹੁੰਦਾ, ਉਹ ਕਹਿੰਦਾ ਹੁੰਦਾ ਕਿ ਮੈਂ ਜਲਦੀ ਜਲਦੀ ਯੈਲੋ 'ਚ ਨਿਕਲ ਜਾਂ, ਠੀਕ ਹੈ। ਤੇ ਫਿਰ ਗ੍ਰੀਨ ਵਾਲਾ ਜਿਹੜਾ, ਉਹ ਵੀ ਕਹਿੰਦਾ ਕਿ ਮੇਰੀ ਰੈੱਡ ਹੋਣ ਵਾਲੀ ਆ, ਮੈਂ ਪਹਿਲਾਂ ਪਹਿਲਾਂ ਨਿਕਲ ਜਾਂ। ਉਹ ਫਿਰ ਦੋਵੇਂ ਐਕਸੀਡੈਂਟ ਬੜੇ ਘਾਤਕ ਹੁੰਦੇ ਆ, ਉਹ ਜਾਨਲੇਵਾ ਸਾਬਤ ਹੁੰਦੇ ਆ। ਫਿਰ ਇਹ ਜਿਹੜਾ ਰੈੱਡ ਲਾਈਟ ਹੈ, ਰੈੱਡ ਲਾਈਟ ਤੋਂ ਬਾਅਦ ਹੁੰਦਾ ਯੈਲੋ, ਠੀਕ ਹੈ। ਆਹ ਯੈਲੋ, ਯੈਲੋ ਤੋਂ ਬਾਅਦ ਚ ਹੁੰਦਾ ਵਾ ਗ੍ਰੀਨ, ਠੀਕ ਹੈ। ਇਹ ਤਿੰਨ ਹੀ ਹੈਗੇ ਆ, ਤਿੰਨੋਂ ਲਾਈਟਾਂ ਜਿਹੜੀਆਂ ਇਹਨੂੰ ਆਪਾਂ, ਠੀਕ ਹੈ, ਗ੍ਰੀਨ ਤੋਂ ਬਾਅਦ ਫਿਰ ਯੈਲੋ ਹੋਣਾ। ਅਸਲੀ ਤੁਸੀਂ ਇਦਾਂ ਕਰਨਾ, ਜਦੋਂ ਤੁਸੀਂ ਇਹ ਤਿੰਨੇ ਸਿਗਨਲ ਦੇਖਣੇ ਆ ਨਾ, ਉਦੋਂ ਕੋਈ ਵੀ ਲਾਈਟ ਜਿਹੜੀ ਨਾ, ਮੰਨ ਲਓ 2-2.5 ਮਿੰਟ ਵੀ ਹੋਏਗੀ, ਸਾਡੀ ਕੀ ਜ਼ਿੰਦਗੀ ਨਾਲੋਂ ਕੀਮਤੀ ਤੇ ਕੋਈ ਟਾਈਮ ਨਹੀਂ ਹੈਗਾ। ਬਹੁਤੇ ਲੋਕ ਕੀ ਕਰਦੇ ਆ, ਆਹ ਦੇਖੋ ਨਾ, ਆਹ ਦੇਖੋ, ਇੱਧਰ ਆਇਓ, ਇੱਧਰ ਆਇਓ, ਇੱਧਰ ਆਇਓ। ਅੱਛਾ, ਇੱਕ ਤੇ ਆਹ ਦੇਖੋ, ਇੱਕ ਤੇ ਨਾ ਹੈਲਮਟ ਨਹੀਂ ਪਾਇਆ, ਹਨਾ, ਇੱਕ ਰੈੱਡ ਲਾਈਟ ਦੇ ਵਿੱਚ, ਹਨਾ, ਇੱਕ ਹੈਲਮਟ ਨਹੀਂ ਪਾਇਆ, ਇੱਕ ਰੈੱਡ ਲਾਈਟ ਦੇ ਵਿੱਚ ਜਿਹੜੇ ਆ, ਹਨਾ, ਤੇ ਇਹ ਇੱਕ ਯੂਨੀਫਾਰਮ ਪਾਈ ਹੈ। ਕਿਹੜੀ ਕੰਪਨੀ ਕੰਮ ਕਰਦੇ ਤੁਸੀਂ? ਤੁਹਾਡਾ ਅਸੀਂ ਚਲਾਨ ਨਹੀਂ ਕੱਟਣਾ, ਲੇਕਿਨ ਬੱਚਿਆਂ ਕੋਲ ਗੱਲ ਸੁਣ ਲਓ ਕਿ ਬੱਚੇ ਕੀ ਕਹਿਣਾ ਚਾਹੁੰਦੇ ਆ। ਬੇਟਾ, ਸਮਝਾਓ ਅੰਕਲ ਨੂੰ।
ਹੈਲਮਟ ਪਾਉਣਾ ਜ਼ਰੂਰੀ ਆ। ਬੋਲੋ, ਬੋਲੋ, ਖੁੱਲ੍ਹ ਕੇ ਬੋਲੋ।
हेलमेट डालना ज़रूरी है। बिना
ਬੱਚਿਆਂ ਦਾ ਕਹਿਣਾ ਮੰਨੋਗੇ ਨਾ? ਠੀਕ, ਠੀਕ ਹੈ, ਜਾਓ ਜੀ।